ਬਿਲਾਵਲ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਿਲਾਵਲ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਘਰ ਪਹਿਲੇ ਦੇ ਅੰਦਰ ਹੁਕਮਨਾਮਾ ਅੰਗ ਨੰਬਰ ਸੱਤ ਸੌ ਛਿਆਨਵੇਂ ਤੇ ਸੁਭਾਈਮਾਨ। ਅਕਾਲ ਪੁਰਖ ਏਕੈ, ਕਣ ਕਣ ਵਿੱਚ ਰਮਿਆ, ਗੁਰੂ ਦੀ ਕਿਰਪਾ ਸਦਕਾ ਪ੍ਰਾਪਤ ਹੁੰਦਾ ਹੈ, ਬਖਸ਼ਿਸ਼ ਕਰਦੇ ਹਨ। ਤ੍ਰਿਗ ਤ੍ਰਿਗ ਖਾਇਆ, ਤ੍ਰਿਗ ਤ੍ਰਿਗ ਸੋਇਆ, ਤ੍ਰਿਗ ਤ੍ਰਿਗ ਕਾਪੜੇ ਅੰਗ ਚੜਾਇਆ। ਸਾਹਿਬ ਕਹਿੰਦੇ ਜਿਨ੍ਹਾਂ ਮਨੁੱਖਾਂ ਦੇ ਜੀਵਨ ਦੇ ਵਿੱਚ ਪਰਮਾਤਮਾ ਦੀ ਬੰਦਗੀ ਨਹੀਂ, ਸਿਮਰਨ ਨਹੀਂ, ਉਹਨਾਂ ਦਾ ਖਾਧਾ ਹੋਇਆ ਵੀ ਧਰਕਾਰ ਹੈ, ਉਹਨਾਂ ਦਾ ਸੌਣਾ ਵੀ ਧਰਕਾਰ ਹੈ ਅਤੇ ਉਹਨਾਂ ਦੇ ਸਰੀਰ ਦੇ ਉੱਤੇ ਪਾਏ ਹੋਏ ਕੱਪੜੇ ਵੀ ਧਰਕਾਰ ਯੋਗ ਹਨ। ਧ੍ਰਿਗ ਸਰੀਰ ਕੁਟੰਬ ਸਹਿਤ ਸਿਉ ਜਿਤ ਹੁਣ ਖਸਮ ਨ ਪਾਇਆ। ਇੱਥੋਂ ਤੱਕ ਕਿ ਉਹਨਾਂ ਦਾ ਸਰੀਰ ਵੀ ਧਰਕਾਰ ਯੋਗ ਹੈ ਜਿਨ੍ਹਾਂ ਨੇ ਪਰਮਾਤਮਾ ਨੂੰ ਪ੍ਰਾਪਤ ਨਹੀਂ ਕੀਤਾ, ਭਾਵ ਉਹ ਉਹਨਾਂ ਦੀ ਪਰਮਾਤਮਾ ਦੀ ਯਾਦ ਵਿੱਚ ਜਿਨ੍ਹਾਂ ਦਾ ਮਨ ਨਹੀਂ ਜੁੜਿਆ। ਪੌੜੀ ਛੁੜਕੀ ਫਿਰ ਹੱਥ ਨ ਆਵੈ, ਅਹਿਲਾ ਜਨਮ ਗਵਾਇਆ। ਜਿਵੇਂ ਇੱਕ ਪੌੜੀ ਦੇ ਨਾਲ ਅਸੀਂ ਕਿਸੇ ਘਰ ਦੀ ਛੱਤ 'ਤੇ ਚੜ੍ਹਦੇ ਹਾਂ, ਜਦੋਂ ਅਖੀਰ 'ਤੇ ਚੜ੍ਹ ਕੇ ਹੱਥ ਦੇ ਵਿੱਚੋਂ ਪੌੜੀ ਛੁੜਕ ਜਾਵੇ ਫਿਰ ਉਹ ਮਨੁੱਖ ਨੀਚੇ ਆ ਜਾਂਦਾ। ਇਸੇ ਤਰ੍ਹਾਂ ਹੀ ਇਹ ਜਿਹੜਾ ਮਨੁੱਖਾ ਜਨਮ ਹੈ ਇਸੇ ਤਰ੍ਹਾਂ ਹੀ ਪ੍ਰਾਪਤ ਹੋਇਆ ਹੈ। ਜੇ ਮਨੁੱਖਾ ਜਨਮ ਦੀ ਪੌੜੀ ਹੱਥ ਦੇ ਵਿੱਚੋਂ, ਡੰਡਾ ਹੱਥ ਵਿੱਚੋਂ ਛੁਟਕ ਗਿਆ, ਫਿਰ ਉਹ ਵਾਰ-ਵਾਰ ਜਨਮ ਮਰਨ ਦੇ ਗੇੜ ਵਿੱਚ ਪੈ ਜਾਂਦਾ ਹੈ ਅਤੇ ਇਹ ਮਨੁੱਖਾ ਜਨਮ ਹੱਥੋਂ ਗੁਆ ਬੈਠਦਾ ਹੈ। ਦੂਜਾ ਭਾਉ ਨ ਦੇਈ ਲਿਵ ਲਾਗਣ, ਜਿਨ ਹਰ ਕੇ ਚਰਨ ਵਿਸਾਰੇ। ਜਿਨ੍ਹਾਂ ਨੇ ਪਰਮਾਤਮਾ ਦੇ ਸ਼ਬਦ ਰੂਪੀ ਚਰਨਾਂ ਨੂੰ ਵਿਸਾਰ ਦਿੱਤਾ ਨਾ, ਉਹਨਾਂ ਨੇ ਕਦੇ ਵੀ ਪਰਮਾਤਮਾ ਦੇ ਨਾਲ ਪਿਆਰ ਨਹੀਂ ਪਾਇਆ, ਭਾਵ ਕਿ ਇੱਥੋਂ ਤੱਕ ਉਹਨਾਂ ਦਾ ਮਨ ਭਟਕਦਾ ਰਹਿੰਦਾ ਹੈ। ਜਗ ਜੀਵਨ ਦਾਤਾ ਜਨ ਸੇਵਕ ਤੇਰੇ, ਤਿਨ ਕੇ ਤੈਂ ਦੁੱਖ ਨਿਵਾਰੇ। ਜਗਤ ਦਾ ਜੀਵਨ ਦਾਤਾਂ ਦੇਣ ਵਾਲਾ, ਜਿਸ ਸੇਵਕ ਨੇ ਉਸ ਪਰਮਾਤਮਾ ਨੂੰ ਸਿਮਰ ਲਿਆ, ਤਿਨ ਕੇ ਦੁੱਖ ਨਿਵਾਰੇ, ਉਹਨਾਂ ਦੇ ਮਨ ਦੇ ਵਿਕਾਰ ਦੇ ਦੁੱਖ ਜਿੰਨੇ ਵੀ ਹਨ, ਚਿੰਤਾ ਫਿਕਰ ਵਹਿਮ ਭਰਮ ਸਾਰੇ ਖਤਮ ਕਰ ਦਿੰਦਾ ਹੈ। ਰਹਾਉ। ਤੂੰ ਦਿਆਲ ਦਇਆਪਤ ਦਾਤਾ, ਕਿਆ ਏਜੰਤ ਵਿਚਾਰੇ। ਹੇ ਪਰਮਾਤਮਾ, ਤੂੰ ਦਇਆਲੂ ਹੈ, ਦਇਆਪਤ ਦਾਤਾ, ਦਇਆ ਦਾ ਮਾਲਕ ਹੈ, ਦਾਤਾਂ ਦੇਣ ਵਾਲਾ ਹੈ। ਅਸੀਂ ਜੀਵ ਕੁਛ ਵੀ ਨਹੀਂ ਆਪ ਜੀ ਦੇ ਸਾਹਮਣੇ। ਮੁਕਤ ਬੰਦ ਸਭ ਤੁਝ ਤੇ ਹੋਏ, ਐਸਾ ਆਖ ਬਖਾਣੈ। ਆਪ ਜੀ ਦੇ ਦਰ 'ਤੇ ਹੀ ਮਨ ਜਿਹੜਾ ਹੈ ਵਿਕਾਰਾਂ ਤੋਂ ਮੁਕਤ ਹੁੰਦਾ ਹੈ। ਗੁਰਮੁਖ ਹੋਵੈ ਸੋ ਮੁਕਤ ਕਹੀਐ, ਮਨਮੁਖ ਬੰਦ ਵਿਚਾਰੇ। ਜਿਹੜਾ ਗੁਰਮੁਖ ਪਿਆਰਾ ਜਿਸ ਨੇ ਜੀਵਨ ਦੇ ਵਿੱਚ ਗੁਰੂ ਧਾਰਨ ਕਰ ਲਿਆ, ਬਾਣੀ ਨੂੰ ਸਮਝ ਲਿਆ, ਉਹਨਾਂ ਨੇ ਜਿੰਦੇ ਜੀ ਆਪਣੇ ਆਪ ਨੂੰ ਮੁਕਤ ਕਰ ਲਿਆ। ਅਤੇ ਜਿਹੜਾ ਮਨਮੁਖ ਹੈ ਉਹ ਇਹਨਾਂ ਬੰਧਨਾਂ ਵਿੱਚ ਬ ਫਸਿਆ ਰਹਿੰਦਾ ਹੈ, ਵਿਕਾਰਾਂ ਦੇ ਬੰਧਨਾਂ ਵਿੱਚ, ਵਹਿਮਾਂ ਭਰਮਾਂ ਦੇ ਬੰਧਨਾਂ ਵਿੱਚ, ਚਿੰਤਾ ਦੇ ਬੰਧਨਾਂ ਵਿੱਚ। ਸੋ ਜਨ ਮੁਕਤ ਜਿਸ ਏਕ ਲਿਵ ਲਾਗੀ, ਸਦਾ ਰਹੈ ਹਰਿ ਨਾਲੇ। ਉਹੀ ਗੁਰਮੁਖ ਪਿਆਰਾ ਮੁਕਤ ਹੋ ਸਕਦਾ ਹੈ ਜਿਸ ਨੇ ਇੱਕ ਪਰਮਾਤਮਾ ਦੇ ਨਾਲ ਆਪਣੀ ਲਿਵ ਲਾ ਲਿਵ ਲਾ ਲਈ।
ਤਿਨ ਕੀ ਗਹਿਣ ਗਤ ਕਛੀ ਨ ਜਾਈ, ਸੱਚਾ ਆਪ ਸਵਾਰੇ। ਉਸ ਗੁਰਮੁਖ ਪਿਆਰੇ ਦੀ ਵੀ ਸਿਫਤ ਸਲਾਹ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਸਨੇ ਬੇਅੰਤ ਪਰਮਾਤਮਾ ਨੂੰ ਸਿਮਰਿਆ ਹੈ ਅਤੇ ਪਰਮਾਤਮਾ ਆਪ ਹੀ ਗੁਰਮੁਖਾਂ ਨੂੰ ਸਵਾਰਦਾ ਹੈ। ਭਰਮ ਭੁਲਾਣੇ ਸੇ ਮਨਮੁਖ ਕਹੀਐ, ਨਾ ਉਰਵਾਰ ਨ ਪਾਰੇ। ਜਿਹੜੇ ਭਰਮਾਂ ਵਿੱਚ ਪਏ ਰਹਿੰਦੇ ਹਨ, ਉਹ ਮਨਮੁਖ ਹਨ, ਆਪਣੇ ਮਨ ਪਿੱਛੇ ਲੱਗ ਕੇ ਜੀਵਨ ਬਤੀਤ ਕਰਦੇ ਹਨ ਅਤੇ ਨਾ ਉਹ ਸੰਸਾਰ ਦੇ ਵਿੱਚ ਉਹਨਾਂ ਦਾ ਕੋਈ ਉਧਾਰ ਹੁੰਦਾ ਅਤੇ ਨਾ ਹੀ ਨਿਰੰਕਾਰ ਦੇ ਘਰ ਵਿੱਚ। ਜਿਸ ਨੂੰ ਨਦਰ ਕਰੇ ਸੋਈ ਜਨ ਪਾਏ, ਗੁਰ ਕਾ ਸ਼ਬਦ ਸਮਾਲੇ। ਜਿਹਦੇ ਉੱਤੇ ਪਰਮਾਤਮਾ ਦੀ ਮਿਹਰ ਰੂਪੀ ਬਖਸ਼ਿਸ਼, ਨਦਰ ਰੂਪੀ ਬਖਸ਼ਿਸ਼ ਹੋਵੇ ਨਾ, ਉਹੀ ਗੁਰੂ ਦੇ ਸ਼ਬਦ ਨਾਲ ਜੁੜ ਸਕਦਾ ਹੈ। ਹਰ ਜਨ ਮਾਇਆ ਮਾਹਿ ਨਿਸਤਾਰੇ। ਜਿਹੜਾ ਪਰਮ ਹਰੀ ਦਾ ਜਨ ਹੈ, ਉਹ ਇਸ ਮਾਇਆ ਸੰਸਾਰ ਰੂਪੀ ਮਾਇਆ ਤੋਂ ਬਚ ਜਾਂਦਾ ਹੈ। ਨਾਨਕ ਭਾਗ ਹੋਵੈ ਜਿਸ ਮਸਤਕ ਕਾਲੈ ਮਾਹਿ ਬਿਦਾਰੇ। ਦਾਸ ਨਾਨਕ ਆਖਦਾ ਹੈ, ਜਿਹਦੇ ਮਸਤਕ ਦੇ ਭਾਗ ਚੰਗੇ ਹਨ, ਉਹ ਮਾਇਆ ਰੂਪੀ ਕਾਲਖ ਤੋਂ ਬਚ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।